ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਜੁਲਾਈ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦੇਣੀ ਹੈ। ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ, ਇਹ ਤੁਹਾਨੂੰ ਅਪਡੇਟ ਦਿਆਂਗੇ। ਸਾਨੂੰ ਕਾਫੀ ਸਰੋਤਿਆਂ ਨੇ ਸਾਨੂੰ ਇਹ ਮੈਸੇਜ ਕੀਤੇ ਸੀ ਕਿ ਡੇਲੀ ਤੌਰ 'ਤੇ ਤੁਸੀਂ ਵੀਡੀਓ ਬਣਾ ਕੇ ਇਹ ਅਪਡੇਟ ਦਿਆ ਕਰੋ ਕਿ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ ਜਾਂ ਬਿੱਲ ਪਾਸ ਹੋਏ ਜਾਂ ਨਹੀਂ ਹੋਏ, ਇਹ ਅਪਡੇਟ ਸਾਡੇ ਨਾਲ ਸਾਂਝੀ ਕਰਿਆ ਕਰੋ। ਸੋ ਹਾਜ਼ਰ ਹਾਂ ਜੀ ਨਵੀਂ ਅਪਡੇਟ ਦੇ ਨਾਲ। ਸੋ ਅੱਜ ਦਿਨ ਹੈਗਾ ਜੀ ਤਿੰਨ ਜੁਲਾਈ ਦਾ, ਟਾਈਮ ਲਗਭਗ ਸਵਾ ਕੁ ਛੇ ਵੱਜਣ ਜਾ ਰਿਹਾ ਆਥਣ ਦੇ। ਸੋ ਅੱਜ ਦੀ ਅਪਡੇਟ ਤੁਹਾਡੇ ਸਾਹਮਣੇ ਤੁਹਾਡੀ ਸਕਰੀਨ 'ਤੇ ਹੈ। ਅੱਜ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਭਾਵੇਂ ਉਹ ਬੁਢਾਪਾ ਪੈਨਸ਼ਨ ਹੈ, ਦਿਵਿਆਂਗ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਜਾਰੀ ਹੋਣ ਦੀ ਹਾਲੇ ਫਿਲਹਾਲ ਕੋਈ ਸਾਨੂੰ ਸੂਚਨਾ ਨਹੀਂ ਹੈ। ਹੁਣ ਲਗਭਗ ਛੇ ਵੱਜਣ ਜਾ ਰਹੇ ਆ, ਨਾ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਆ। ਅੱਜ ਤਰੀਕ ਜਿਹੜੀ ਹੈ ਤਿੰਨ ਜੁਲਾਈ ਹੈ, ਤੁਹਾਨੂੰ ਦੱਸ ਚੁੱਕੇ ਹਾਂ। ਸਾਨੂੰ ਹਾਲ ਫਿਲਹਾਲ ਦੀ ਇੱਦਾਂ ਦੀ ਕੋਈ ਅਪਡੇਟ ਹਾਲੇ ਤੱਕ ਤਾਂ ਨਹੀਂ ਮਿਲੀ ਹੈ ਕਿ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੋਵੇ। ਹਾਲਾਂਕਿ ਪਿਛਲੇ ਮਹੀਨੇ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਚਾਰ ਪੰਜ ਤਰੀਕਾਂ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਈਆਂ ਸੀ, ਪਰ ਅੱਜ ਤਿੰਨ ਜੁਲਾਈ ਹੋ ਚੁੱਕੀ ਹੈ। ਹੋ ਸਕਦਾ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਕੁਛ ਦੋ ਕੁ ਜ਼ਿਲ੍ਹਿਆਂ ਦੇ ਵਿੱਚ, ਜਿੱਥੇ ਲਾਭਪਾਤਰੀ ਜਿਹੜੇ ਨੇ ਘੱਟ ਸੰਖਿਆ ਦੇ ਵਿੱਚ ਨੇ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ, ਉੱਥੇ ਹੋ ਸਕਦਾ ਪੈਨਸ਼ਨ ਜਿਹੜੀ ਹੈ ਜਾਰੀ ਕਰ ਦਿੱਤੀ ਜਾਵੇ, ਬਿੱਲ ਉੱਥੇ ਪਾਸ ਹੋ ਜਾਣ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ। ਫਿਲਹਾਲ ਹੈਂਡੀਕੈਪ ਪੈਨਸ਼ਨ, budhapa pension, widhva pension ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਾਰੀ ਨਹੀਂ ਕੀਤੀ ਗਈ ਆ। ਫਿਰ ਤੋਂ ਦੱਸ ਦਈਏ, ਤਿੰਨ ਜੁਲਾਈ ਦਾ ਹੁਣ ਲਗਭਗ ਸ਼ਾਮ ਦੇ ਛੇ ਵੱਜਣ ਜਾ ਰਹੇ ਆ। ਸਾਨੂੰ ਇੱਦਾਂ ਦੀ ਕੋਈ ਸੂਚਨਾ ਨਹੀਂ ਹੈ ਕਿ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਕੀਤੀ ਗਈ ਹੋਵੇ। ਸੋ ਬਾਕੀ ਕੱਲ੍ਹ ਦੀ ਜੋ ਅਪਡੇਟਸ ਹੋਏਗੀ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਜਾਜ਼ਤ ਦਿਓ, ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।